ਠੀਕ ਆ।
ਘੁੱਕੇ ਵਾਲੇ ਤੁਹਾਨੂੰ ਐਂ ਸੁਣਾਉਣਾ, ਅਸੀਂ ਨਾ ਉਦੋਂ ਦੀਆਂ ਹੀ ਗੱਲਾਂ ਇਹ ਬਸ, ਏਸੇ ਕੁ ਟਾਈਮ ਦੀਆਂ ਹੀ। ਤੇ ਸਾਡੀ ਕਣਕ ਘੁੱਟਦੇ ਹੁੰਦੇ ਸੀ। ਕਣਕ ਚੱਲ ਬੀੜ੍ਹੀ ਨਾਲ ਘੁੱਟਦੇ ਸੀ, ਕੈਲੋ ਕੇ ਸੁਖਦੇਵ ਹੋਣੀਂ, ਮੇਜਰ ਹੋਣੀਂ, ਬੰਸੀ ਜੋਰੇ ਹੋਣੀਂ, ਸਾਰੇ ਸਾਡੀ ਬੀੜ੍ਹੀ ਸੀ ਉਹਨਾਂ ਨਾਲ। ਹਾਂ। ਗੇਲੀ ਵੀ ਦਵਾਨੇ ਕਾ ਸਾਡੇ ਨਾਲ ਹੁੰਦਾ ਸੀ, ਜੈਲ ਵੀ ਹੁੰਦਾ ਸੀ। ਤੇ ਅਸੀਂ ਪੰਜਾਂ ਛੇਆਂ ਜਣੇ ਸਾਰੇ ਨੇ ਬੀੜ੍ਹੀ ਕਰਕੇ ਕਣਕ ਸਿਆਲੋ ਸਿਆਲ ਘੁੱਟਣੀ। ਨਾਲ ਅਸੀਂ ਲੈ ਲੈਣਾ ਘੁੱਕਾ ਬਾਬਾ। ਹਾਂ। ਅਸੀਂ ਕਹਿਣਾ, "ਚੱਲ ਯਾਰ, ਸਾਡੇ ਨਾਲ ਇੱਕ ਟਾਈਮ ਲੰਘ ਜਾਂਦਾ ਸਾਰੀ ਦਿਹਾੜੀ।" ਹਾਸੇ ਮਖੌਲ ਨਾਲ ਗੱਲਾਂ ਬਹੁਤ ਸੁਣਾਉਂਦਾ ਸੀ, ਗਾਲਾਂ ਗੂਲਾਂ ਬਹੁਤ ਕੱਢਦਾ ਸੀ। ਤੇ ਹਰੇਕ ਨੂੰ ਉਹ ਗਾਲ ਕੱਢਿਆ ਕਰੇ, ਐਂ ਫਲਾਨਾ ਤੇ ਈੜਾ ਤੇ ਭਾਈ ਜੇ ਕੋਈ ਆ ਜਾ ਕਰੇ ਤੇ ਇਹਨਾਂ ਦੇ ਛੋਟੂ ਨੂੰ ਪਤਾ ਨਹੀਂ ਕੀ ਕਿਸੇ ਨੇ ਕੋਈ ਕਹਿ ਤਾ, ਉਹ ਘਰੇ ਪਤਾ ਲੈਣ ਆਇਆ, ਘੁੱਕਾ ਕਰੀਏ, "ਉਹ ਜਾ ਮੁੜ ਜਾ, ਮੁੜ ਜਾ, ਸਾਡਾ ਛੋਟੂ ਠੀਕ ਆ, ਕੁਛ ਨਹੀਂ ਹੋਇਆ ਇਹਨੂੰ, ਜਾ ਮੁੜ ਜਾ।" ਤੇ ਹਾਂ, ਤੇ ਭਾਈ ਉਹਨੂੰ ਗਾਲਾਂ ਕੱਢੀ ਜਾਵੇ। ਗਾਲਾਂ ਕੱਢਦਾ ਕੱਢਦਾ ਵਿੱਚ ਹੀ ਸਾਨੂੰ ਲੱਗ, ਜਦੋਂ ਅਸੀਂ ਮਾੜਾ ਜਿਹਾ ਛੇੜ ਦੇਣਾ, ਕੋਈ ਕਹਿ ਦੇਣਾ, ਸਾਨੂੰ ਗਾਲਾਂ ਕੱਢਣ। ਕੈਲੋ ਕਾ ਸੁਖਦੇਵ ਕਹਿੰਦਾ, "ਮੈਨੂੰ ਨਹੀਂ ਕੱਢਦਾ।" ਹਾਂ। ਅਸੀਂ ਕਿਹਾ, "ਕੱਢਦਾ?" ਕਹਿੰਦਾ, "ਤੂੰ ਮਾੜਾ ਜਿਹਾ ਛੇੜ ਤਾਂ ਸਹੀ।" ਹਾਂ, ਜਦੋਂ ਉਹਨੇ ਕਹਿ ਤਾ ਕਿ "ਉਹ ਜਾ ਬਾਬਾ, ਕਿਤੇ ਤੂੰ ਵੱਡਾ ਹੈਗਾ ਭਲਵਾਨ, ਤੂੰ ਕਿਤੇ ਐਂ," ਕਹਿੰਦਾ, "ਮਾਰ ਮਾਰ ਕੁਹਾੜੀਆਂ," ਕਹਿੰਦਾ, "ਧੌਣ ਵੱਢ ਦੂੰ," ਕਹਿੰਦਾ, "ਬੀਂਡੀ ਬੀਂਡੀ ਪਾ ਕੇ ਨਹਿਰ 'ਚ ਸੁੱਟੂੰ ਲਿਜਾ ਕੇ, ਦੇਖ ਲੈ ਖਿੱਚ ਕੇ। ਕੈਲੋ ਕਿਆ ਬਣਿਆ ਫਿਰਦਾ ਵੱਡਾ ਆਪਦੇ ਆਪ ਨੂੰ, ਘੁਲਣਾ ਘੁਲ ਕੇ ਦੇਖ ਲਾ, ਲੜਨਾ ਲੜ ਕੇ ਦੇਖ ਲਾ।" ਤੇ ਭਾਈ ਸੁਖਦੇਵ ਨੂੰ ਇੱਕ ਦੀਆਂ 10 ਸੁਣਾਈਆਂ। ਤੇ ਸੁਖਦੇਵ ਹੱਸੇ ਕਿ ਕਿਉਂ ਸੁਣ ਲਾ, ਤੂੰ ਕਹਿੰਦਾ ਸੀਗਾ ਵੀ ਇਹ ਤਾਂ ਮੈਨੂੰ ਕੁਛ ਨਹੀਂ ਆਂਹਦਾ। ਇਹਨਾਂ ਗੱਲਾਂ ਦੇ ਮਾਰੇ ਉਹਨੂੰ ਨਾਲ ਰੱਖਦੇ ਹੁੰਦੇ ਸੀ। ਭਾਈ ਬਹੁਤ ਸੁਖਦੇਵ ਹੱਸਿਆ, ਕਹਿੰਦਾ, "ਯਾਰ ਮੈਂ ਤਾਂ ਕਿਹਾ ਵੀ ਮੈਨੂੰ ਕਿਹੜਾ ਜਾਣਦਾ ਬਾਹਲਾ।" ਕਹਿੰਦਾ, "ਜਾਣਦਾ, ਤੂੰ ਕੈਲੋ ਕਾ ਮੁੰਡਾ, ਤੂੰ ਮਾਸਟਰ ਕਹਿੰਦੇ ਆ ਤੈਨੂੰ ਮਾਸਟਰ।" ਤੇ ਬੰਸੀ ਉਹਨਾਂ ਨੂੰ, ਅਸੀਂ ਉੱਥੇ ਜਦੋਂ ਕਣਕ ਘੁੱਟਣੀ ਕਈ ਵਾਰ ਜਿੱਦ ਪੈਣਾ, ਸਾਡਾ ਭੂਰਾ ਤੇ ਸੁਖਦੇਵ ਜਿੱਦ ਪਏ ਦੋਨੇ ਰੋਟੀ ਵਿੱਚ। ਕੈਲੋ ਬੁੜ੍ਹਾ ਰੋਟੀ ਲੈ ਕੇ ਗਿਆ ਇਹਨਾਂ ਦਾ ਬਜ਼ੁਰਗ, ਰੋਟੀ ਲੈ ਕੇ ਤੇ ਕਹਿ ਲਓ ਵੀ 10 ਬੰਦਿਆਂ ਦੀਆਂ ਰੋਟੀਆਂ ਪਤੰਦਰ ਦੋਏ ਖਾ ਗਏ, ਸੁਖਦੇਵ ਤੇ ਸਾਡਾ ਭੂਰਾ। ਤੇ ਇੱਕ ਇੱਕ ਅਸੀਂ ਮੂਲੀ ਲਿਆਤੀ ਬਾਅਦ ਚ। ਬੁੜ੍ਹਾ ਕਹਿੰਦਾ, "ਕੋਈ ਨਹੀਂ, ਹੁਣ ਤੁਸੀਂ ਖਾ ਲਓ, ਅੱਜ ਦੇਖ ਲਓ ਤਜਰਬਾ।" ਇੱਕ ਇੱਕ ਮੂਲੀ ਲਿਆਂਦੀ, ਭੂਰਾ ਸਾਡਾ ਮੂਲੀ ਵੀ ਖਾ ਗਿਆ, ਸੁਖਦੇਵ ਤੋਂ ਨਹੀਂ ਖਾਧੀ ਗਈ। ਫੇਰ ਕਹਿੰਦੇ ਵੀ ਕਿੱਲਾ ਕਿੱਲਾ ਹੁਣ ਭੱਜਣਾ। ਫੇਰ ਇਹ ਕਿੱਲਾ ਕਿੱਲਾ ਭਜਾਏ। ਭਜਾ ਕੇ ਤੇ ਫੇਰ ਬੁੜ੍ਹਾ ਆਇਆ ਘਰ ਨੂੰ, ਫੇਰ ਸਾਡੀਆਂ ਰੋਟੀਆਂ ਫੇਰ ਵਿਚਾਰਾ 12 ਵਜੇ ਲੈ ਕੇ ਗਿਆ। ਅਸੀਂ 12 ਵਜੇ ਰੋਟੀਆਂ ਖਾਧੀਆਂ, ਇਸ ਤਰ੍ਹਾਂ ਦੇ ਹਾਲੇ ਮਖੌਲ ਸੀ। ਆਹੋ। ਹਾਂ, ਸਾਡੀ ਮੱਲ੍ਹੇ ਪੈਲੀ ਕਰੀ ਹੁੰਦੀ ਸੀ, ਉੱਥੇ ਵੀ ਅਸੀਂ ਸੁਖਦੇਵ ਹੋਣੀਂ ਸਾਰੇ ਗਏ ਘੁੱਟਣ। ਅਸੀਂ ਜਦੋਂ ਗਏ ਉੱਥੇ ਤੇ ਇਹਨੇ ਤਾਂ ਪਤੰਦਰਾ ਮੈਂ ਰੋਟੀ ਲੈਣਾ, ਮੇਰੇ ਆਉਂਦੇ ਤਾਂ 5-6 ਕਿੱਲੇ ਘੁੱਟ ਤੇ ਇਹਨਾਂ ਨੇ ਤਾਂ। ਹਾਂ। ਤੇ ਇੱਧਰੋਂ ਹੱਥ ਨਾ ਐਂ ਕਰਨ ਹੁਰ, ਇੱਧਰੋਂ ਹੱਥ ਨਾ ਕਰਨ ਹੁਰ, ਰੰਬਾ ਕੋਈ ਮਾਰੇ ਨਾ, ਪੱਠੇ ਘੱਟ ਸੀਗੇ ਵਿੱਚ, ਐਂ ਹੱਥਾਂ ਹੁੱਥਾਂ ਜਿਹਾ ਨਾ ਫਰੋੜਤੀ ਭੈਣ ਨੇ। ਹਾਂ, ਕਹਿੰਦੇ ਤੇਰੇ, ਮੈਨੂੰ ਕਹਿੰਦੇ, "ਲੈ ਆਹ ਪਈ ਆ ਗੁੱਡੀ, ਤੇਰੇ ਆਉਂਦੇ ਨੂੰ 3-4 ਕਿੱਲੇ।" ਜਦੋਂ ਮੈਂ ਦੇਖੇ, ਚੱਲ ਵਿੱਚ ਤਾਂ ਕੁਛ ਹੈ ਨਹੀਂ ਸੀਗਾ, ਅੱਜ ਹਿਲਾਉਣਾ ਹੀ ਸੀ, ਹਿਲ ਹਿਲਾ ਜਿਹਾ ਕਰਤਾ। ਤੇ ਇਸ ਤਰ੍ਹਾਂ ਜਿਹੜੀ ਮਖੌਲ ਦੇ ਨਾਲ ਹੀ ਸਾਰੀ ਦਿਹਾੜੀ ਲੰਘਾਉਣੀ ਅਸੀਂ। ਜਿਹੜਾ ਦਾ ਜੋਰਾ ਸੀ, ਜੋਰਾ ਮਖੌਲੀ ਵਾਲਾ ਸੀ। ਹਾਂ। ਜੇ ਅਸੀਂ ਸਿਰੇ ਤੇ ਜਾ ਕੇ ਤੋਂ ਤੁਰਨਾ ਕਿਸੇ ਨੇ ਪਹਿਲਾਂ, ਜੋ ਫਾਂਟ ਜਿਹੀ ਲਾ ਕੇ ਤੁਰਦੇ ਹੁੰਦੇ ਸੀ ਦੂਜੇ, ਤੇ ਉਹਨੇ ਮਗਰ ਭੱਜਣਾ ਇੱਕ ਦੂਜੇ ਦੇ, ਅਸੀਂ ਡਰਦਿਆਂ ਨੇ ਮੂਹਰੇ ਭੱਜਣਾ। ਹਾਂ। ਭੱਜ ਕੇ ਜਾ ਕੇ ਉਹਨੇ ਦਬ ਦਬ, ਅਸੀਂ ਫੇਰ ਬਹਿ ਜਾਣਾ ਜਾ ਕੇ ਘੁੱਟਣ। ਜਾਣੀ ਸਾਰੀ ਦਿਹਾੜੀ ਨੇ ਤਾਂ ਹਿਲਤਾਂ ਕਰੀ ਜਾਣੀਆਂ, ਵਿੱਚੇ ਹੀ ਕੌਡੀ ਖੇਡਣ ਲੱਗ ਜਾਣਾ।
ਕਿਉਂਕਿ ਉਹ ਵੀ ਇੱਕੋ ਜਿਹੇ ਸੀ ਸੁਖਦੇਵ ਹੋਣੀ, ਅਸੀਂ ਵੀ ਸਾਰੇ ਇੱਕੋ ਜਿਹੇ ਸੀਗੇ।
ਸਾਰੇ ਇੱਕੋ
ਬੰਸੀ ਬੁੰਸੀ ਹੋਣੀ ਤੇ ਲੱਗਣਾ ਕੌਡੀ ਕੌਡੀ ਵਿੱਚ ਹੀ ਕਣਕ ਮਿੱਧੀ ਜਾਣੀ। ਕਿਹੜਿਆਂ ਬੁੜ੍ਹੇ ਨੇ ਗਾਲਾਂ ਕੱਢੀਆਂ, "ਉਹ ਸਹੁਰੇ ਦੇ ਕਣਕ ਮਿੱਧੀ ਜਾਂਦੇ ਆ ਓਏ, ਕਣਕ ਮਿੱਧੀ ਜਾਂਦੇ ਆ।" ਹਾਂ, ਤੇ ਗੇਲੀ ਨੂੰ ਜਦੋਂ ਘੁੱਟਦੇ ਘੁੱਟਦੇ ਨੂੰ ਲਲਕਾਰਾ ਮਾਰਨਾ ਤੇ ਗੇਲੀ ਨੇ ਫੁੱਟ ਵੱਧ ਜਾਣਾ। ਹਾਂ। ਆ ਮਰ ਗਿਆ ਦੁਆਨੇ ਕਿਆ ਸਹੁਰੇ ਦੇ। ਜਦੋਂ ਐ ਕਹਿਣਾ ਤੇ ਉਹਦੀ ਬਾਈ ਨੇ ਫੁੱਟ ਵੱਧ ਜਾਣਾ। ਜ਼ੈਲ ਮਾਰ ਦਿੰਦੇ ਬੜਾ ਲਲਕਾਰਾ ਤਾਂ। ਹੈਂ? ਜ਼ੈਲ। ਹਾਂ। ਜਾਣੀ ਐ ਬੀੜੀ ਨਾਲ ਜਦੋਂ ਕਣਕਾਂ ਜਿਹੀਆਂ ਘੁੱਟਦੇ, ਸਾਰੀ ਦਿਹਾੜੀ ਲੰਘ ਜਾਂਦੀ ਸੀ।
ਉਦੋਂ ਆਈ।
ਹਾਂ, ਤੇ ਮੇਜਰ ਕੇ ਘਰੇ ਅਸੀਂ ਮਾਰ ਸੋਨਾ ਘੱਟੋ ਘੱਟ ਚੌਂ ਪੰਜਾਂ, ਛੋਟੂ ਹੋਇਆ, ਮੈਂ ਹੋਇਆ, ਕਈ ਬੰਦੇ ਹੁੰਦੇ ਸੀ ਤੇ ਉਹਨਾਂ ਦੇ ਘਰੇ ਰੋਟੀ ਖਾ ਲੈਣੀ ਮਾਰੇ ਸੋ ਬਹਿ ਕੇ। ਵੀ ਧੰਨ ਸੀ ਉਹਨਾਂ ਦੀਆਂ ਬੁੜ੍ਹੀਆਂ, ਮਾਂ ਦਿਆ ਪੁੱਤਾ, ਕਿਤੇ ਇੱਕ ਦਿਨ ਨਹੀਂ ਸੀ ਕਿਹਾ ਵੀ ਤੁਸੀਂ ਇੱਥੇ 10-10 ਭੁਆਈ ਰੱਖਦੇ ਆ। ਹਾਂ। ਤੇ ਇਹਨਾਂ ਦੇ ਦਲਾਨ ਆ ਜਿਹੜਾ ਹੁਣ ਜਿਹ 'ਚ ਬੰਸੀ ਨੂੰ ਆਇਆ, ਉਹ ਦਲਾਨ 'ਚ ਹੀ ਬੈਠੇ ਹੁੰਦੇ ਸਾਰੇ। ਹਾਂ। ਉੱਥੇ ਹੀ ਰੋਟੀਆਂ ਖਾ ਲਈ, ਉੱਥੇ ਹੀ ਚਾਹਾਂ ਪੀ ਜਾਣੀਆਂ, ਗੱਲਾਂ ਮਾਰੀ ਜਾਣੀਆਂ।
ਭਾਈ।
ਹਾਂ, ਮਾਣਕ ਸੁਣਨ ਜਾਣਾ, ਕੀ ਕੁਛ ਕਰਨਾ, ਬੁੜ੍ਹੇ ਨੇ ਵੇਲਾ ਕਿੰਨੇ ਮਖੌਲ ਕਰਨੇ, ਜਾਂ ਮੈਂ ਮਰ ਜਾਂ, ਜਾਂ ਮਾਣਕ ਮਰ ਜੇ। ਹਾਂ, ਤੁਸੀਂ ਉੱਥੇ ਜਾਂਦੇ ਆ ਸੁਣਨ।
ਮੱਥੇ ਵੱਟ।
ਤੇ ਐਵੇਂ ਕਹਦੀਆਂ ਬੁੜ੍ਹੀਆਂ ਜਾਂ ਰੋਟੀਆਂ ਰੋਟੀਆਂ ਲਾਉਣ ਨੂੰ ਬਹੁਤ ਕਾਇਮ ਸੀ ਉਦੋਂ।
ਹੋਰ ਕੋਈ ਚਾਹ
ਹਾਂ, ਇਹ ਗੱਲਾਂ ਤੇ ਚਲੋ ਹੁਣ ਸਿਆਣੇ ਕੀਤੇ ਜੇ ਇਹੋ ਜਿਹੇ ਕੰਮ ਅੱਜ ਵੀ ਹੁਣ ਦੇਖ ਲਓ, ਸਾਰੇ ਬੰਦੇ ਆਪੋ ਆਪਣਾ ਸੋਹਣਾ ਕੰਮ ਦੱਬੀ ਫਿਰਦੇ ਆ। ਹਾਂ। ਜੇ ਹੱਥੀਂ ਕੀਤਾ ਸੀ ਤਾਂ ਬਾਈ ਕਰੀ ਵੀ ਫਿਰਦੇ ਆ। ਹਾਂ। ਠੀਕ ਆ।
ਵਧੀਆ ਹੋ ਗਿਆ।